ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ। ਵੀਹ ਸੌ ਸਤਾਈ ਦੀਆਂ ਚੋਣਾਂ ਲੜਨ ਦਾ ਐਲਾਨ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਕਦੋਂ ਕੀਤਾ ਤੇ ਕਿਹੜੇ ਹਲਕੇ ਤੋਂ ਚੋਣ ਲੜ ਸਕਦੇ ਆ, ਇਸ ਬਾਰੇ ਚਰਚਾ ਕਰਦੇ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਹਾਲੇ ਪੰਜਾਬ ਨੂੰ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲਗਭਗ ਪੰਦਰਾਂ ਤੋਂ ਸੋਲਾਂ ਮਹੀਨੇ ਦਾ ਸਮਾਂ ਬਾਕੀ ਹੈ, ਪਰ ਕਮਰ ਕੱਸੇ ਹੁਣੇ ਤੋਂ ਕੱਸੇ ਜਾਣੇ ਸ਼ੁਰੂ ਕਰ ਦਿੱਤੇ ਗਏ ਨੇ। ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਹੈ ਤੇ ਕਾਂਗਰਸ ਦੇ ਵੱਲੋਂ ਤਿਆਰੀਆਂ ਬੜੇ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ। ਕਾਂਗਰਸ ਨੂੰ ਇੰਜ ਲੱਗਦਾ ਹੈ ਕਿ ਜਿਵੇਂ ਉਹ ਸੱਤਾ ਉਹਦੀ ਜਿਹੜੀ ਆ ਉਡੀਕ ਦੇ ਵਿੱਚ ਬੈਠੀ ਹੈ ਤੇ ਕਾਂਗਰਸੀ ਬੜੇ ਪੱਬਾਂ ਭਾਰ। ਇਸੇ ਵਿਚਕਾਰ ਕੱਲ੍ਹ ਖਬਰ ਆਉਂਦੀ ਹੈ ਕਿ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਬਾਪੂ ਬਲਕੌਰ ਸਿੰਘ ਦੇ ਵੱਲੋਂ ਚੋਣਾਂ ਲੜਨ ਦਾ ਐਲਾਨ ਕੀਤਾ ਗਿਆ ਹੈ। ਬਾਪੂ ਬਲਕੌਰ ਸਿੰਘ ਨੇ ਇਹ ਐਲਾਨ ਕਦੋਂ ਕੀਤਾ, ਵੱਡਾ ਸਵਾਲ ਇਹ ਹੈ, ਤੇ ਕਿੱਥੇ ਕੀਤਾ, ਤੇ ਵੱਡੀ ਇਸ ਤੋਂ ਵੀ ਵੱਡੀ ਗੱਲ ਹੈ ਕਿ ਹਲਕਾ ਕਿਹੜਾ ਹੋਵੇਗਾ, ਸਿੱਧੂ ਮੂਸੇਵਾਲਾ ਦੇ ਪਿਤਾ ਕਿਸ ਹਲਕੇ ਤੋਂ ਚੋਣ ਲੜ ਸਕਦੇ ਹੈ। ਇਹ ਹੁਣ ਦੋ ਤਿੰਨ ਵੱਡੇ ਸਵਾਲ ਨੇ। ਵੱਡਾ ਸਵਾਲ ਤਾਂ ਇਹੀ ਹੈ ਕਿ ਕਿਸ ਹਲਕੇ ਤੋਂ ਚੋਣ ਲੜ ਸਕਦੇ ਨੇ ਬਲਕੌਰ ਸਿੰਘ, ਕਿਉਂਕਿ ਉਹਨਾਂ ਦੇ ਮਰਹੂਮ ਪੁੱਤਰ ਸ਼ੁਭਦੀਪ ਸਿੱਧੂ ਮੂਸੇਵਾਲਾ ਮਾਨਸਾ ਤੋਂ ਚੋਣ ਲੜੇ ਸੀ ਤੇ ਉਹ ਬੁਰੀ ਤਰ੍ਹਾਂ ਨਾਲ ਤਾਂ ਕਹਿ ਸਕਦੇ ਆ ਕਿ ਬੁਰੀ ਤਰ੍ਹਾਂ ਨਾਲ ਉਹ ਚੋਣ ਹਾਰ ਗਏ। ਉਸ ਸਮੇਂ ਉਹ ਵਿਜੇਂਦਰ ਸਿੰਗਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ ਚੋਣ ਹਾਰੇ। ਹਾਲਾਂਕਿ ਬਹੁਤ ਸਾਰਾ ਚੋਣ ਪ੍ਰਚਾਰ ਦਾ ਹੋਰ ਸਾਰਾ ਕੁਝ ਸਿੱਧੂ ਮੂਸੇਵਾਲਾ ਦਾ ਜਿਹੜਾ ਫੇਮ ਹੈ, ਮਸ਼ਹੂਰੀ ਹੈ, ਉਹਦੇ ਬਾਵਜੂਦ ਵੀ। ਖਬਰ ਦੇ ਅਨੁਸਾਰ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਆਪਣੇ ਪੁੱਤਰ ਦੀ ਬਰਸੀ ਤੋਂ ਦੋ ਦਿਨ ਪਹਿਲਾਂ ਹੀ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ ਹੈ। ਬੀਤੇ ਕੱਲ੍ਹ ਮਾਨਸਾ ਦੇ ਵਿੱਚ ਕਾਂਗਰਸ ਦੁਆਰਾ ਕੀਤੀ ਗਈ ਸੰਵਿਧਾਨ ਬਚਾਓ ਰੈਲੀ ਦੇ ਦੌਰਾਨ ਇਹ ਐਲਾਨ ਹੋਇਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਕਿਹਾ ਕਿ ਉਹ ਆਪਣੇ ਪੁੱਤ ਦੇ ਇਨਸਾਫ ਨੂੰ ਲੈ ਕੇ ਚੋਣ ਲੜਨਗੇ, ਕਿਉਂਕਿ ਲੰਬੇ ਸਮੇਂ ਤੋਂ ਉਹਨਾਂ ਨੂੰ ਆਪਣੇ ਪੁੱਤ ਦਾ ਇਨਸਾਫ ਨਹੀਂ ਮਿਲਿਆ। ਇਹ ਗੱਲ ਬਲਕੌਰ ਸਿੰਘ ਨੇ ਆਖੀ। ਮਾਨਸਾ ਦੇ ਵਿੱਚ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਵਿੱਚ ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਕੀਤਾ ਗਿਆ ਸੀ। ਇਸ ਦੌਰਾਨ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਸੰਵਿਧਾਨ ਬਚਾਉਣ ਦੀ ਵੱਡੀ ਜ਼ਰੂਰਤ ਹੈ, ਕਿਉਂਕਿ ਪੰਜਾਬ ਅਤੇ ਦੇਸ਼ ਭਰ ਵਿੱਚ ਦਿਨ ਦਿਹਾੜੇ ਲੋਕਾਂ ਦੇ ਕਤਲ ਕੀਤੇ ਜਾ ਰਹੇ ਨੇ। ਉਹਨਾਂ ਦੇ ਪੁੱਤਰ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦਾ ਵੀ ਦਿਨ ਦਿਹਾੜੇ ਮਾਨਸਾ 'ਚ ਕਤਲ ਹੋਇਆ ਸੀ, ਪਰ ਸਾਜ਼ਿਸ਼ਕਰਤਾ ਕੁਝ ਲੋਕ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਉਹਨਾਂ ਨੇ ਪਿਛਲੇ ਲੰਬੇ ਸਮੇਂ ਤੋਂ ਵਿਗੜੀ ਅਮਨ ਕਾਨੂੰਨ ਦੀ ਸਥਿਤੀ ਤੇ ਵੀ ਗੱਲ ਕਰਦਿਆਂ ਕਿਹਾ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਨਾਲ ਵਿਗੜ ਚੁੱਕੀ ਹੈ। ਪੰਜਾਬ ਦੇ ਮੁੱਖ ਮੰਤਰੀ ਇਸ ਨੂੰ ਲੈ ਕੇ ਕੋਈ ਠੋਸ ਕਦਮ ਨਹੀਂ ਚੁੱਕ ਰਹੇ। ਸਿੱਧੂ ਮੂਸੇਵਾਲਾ ਦੇ ਪਿਤਾ ਦਾ ਇਹ ਐਲਾਨ ਸਿਆਸੀ ਸਫਾਂ ਦੇ ਅੰਦਰ ਹਲਚਲ ਤਾਂ ਪੈਦਾ ਕਰਦਾ ਹੀ ਹੈ, ਖਾਸ ਕਰਕੇ ਮਾਲਵੇ ਦੀਆਂ ਦੇ ਅੰਦਰ ਤੇ ਉਹ ਤੋਂ ਵੀ ਖਾਸ ਕਰਕੇ ਮਾਨਸਾ ਬਠਿੰਡੇ ਦੀਆਂ ਸਫਾਂ ਦੇ ਅੰਦਰ। ਸਿੱਧੂ ਮੂਸੇਵਾਲਾ ਦੇ ਪਿਤਾ ਨੇ ਇਹ ਗੱਲ ਤਾਂ ਨਹੀਂ ਦੱਸੀ ਕਿ ਉਹ ਕਿਸ ਹਲਕੇ ਤੋਂ ਚੋਣ ਲੜਨਗੇ, ਪਰ ਜੇ ਆਪਾਂ ਸੰਭਾਵਨਾ ਤਲਾਸ਼ਣ ਦੀ ਕੋਸ਼ਿਸ਼ ਕਰੀਏ, ਇਹ ਖਬਰ ਨਹੀਂ ਹੈ, ਸਿਰਫ ਸੰਭਾਵਨਾਵਾਂ ਨੇ ਕਿ ਕਿੱਥੋਂ ਉਹ ਚੋਣ ਲੜ ਸਕਦੇ ਨੇ। ਉਹਨਾਂ ਦੇ ਆਲੇ ਦੁਆਲੇ ਤਿੰਨ ਵੱਡੇ ਹਲਕੇ ਨੇਗੇ, ਤਿੰਨ ਮੇਜਰ ਹਲਕੇ ਨੇ ਜਿਹੜੇ ਕਿ ਕਿਸੇ ਵੀ ਵਿਸ਼ੇਸ਼ ਵਰਗ ਦੇ ਲਈ ਰਾਖਵੇਂ ਨਹੀਂ ਹਨ, ਜਿਹਦੇ ਵਿੱਚ ਉਹਨਾਂ ਦਾ ਆਪਣਾ ਹਲਕਾ ਸਰਦੂਲਗੜ੍ਹ, ਜਿੱਥੋਂ ਇਸ ਸਮੇਂ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਸਿੰਘ ਬਣਾਵਾਲੀ ਚੋਣ ਮੈਦਾਨ 'ਚ ਨੇ, ਵਿਧਾਇਕ ਨੇ। ਉਸ ਤੋਂ ਇਲਾਵਾ ਉਹਨਾਂ ਦਾ ਗਵਾਂਢ ਹਲਕਾ ਮੌੜ ਤੇ ਮਾਨਸਾ, ਇਹ ਤਿੰਨ ਹਲਕੇ ਉਹਨਾਂ ਦੇ ਬਿਲਕੁਲ ਗਵਾਂਢ ਨੇ। ਬੁਢਲਾਡਾ ਅਨੁਸੂਚਿਤ ਜਾਤੀਆਂ ਦੇ ਲਈ ਰਾਖਵਾਂ ਹਲਕਾ ਹੈ। ਇਹ ਤਿੰਨ ਮੇਨ ਹਲਕੇ ਨੇ। ਜੇਕਰ ਸਰਦੂਲਗੜ੍ਹ ਦੀ ਗੱਲ ਕਰ ਲਈ ਜਾਵੇ, ਸਰਦੂਲਗੜ੍ਹ ਦੇ ਵਿੱਚ ਇਸ ਤਰ੍ਹਾਂ ਹੈ ਕਿ ਕਾਂਗਰਸ ਦੀ ਟਿਕਟ ਦੇ ਉੱਤੇ ਮੋਫਰ ਪਰਿਵਾਰ ਦਾ ਇੱਕ ਅਧਿਕਾਰ ਹੈ। ਪਿਛਲੀ ਵਾਰ ਮੋਫਰ ਉਹਨਾਂ ਦੇ ਪੁੱਤਰ ਵਿਕਰਮ ਮੋਫਰ ਹੁਣੀ ਲੜੇ ਸੀ, ਉਹ ਗੁਰਪ੍ਰੀਤ ਬਣਾਵਾਲੀ ਤੋਂ ਚੋਣ ਹਾਰ ਗਏ ਸੀ। ਤੇ ਉਸ ਵੇਲੇ ਵੀ ਸਿੱਧੂ ਮੂਸੇਵਾਲਾ ਜਦੋਂ ਚੋਣ ਲੜੇ ਤਾਂ ਉਹਨਾਂ ਨੂੰ ਮਾਨਸਾ ਹਲਕਾ ਦਿੱਤਾ ਗਿਆ। ਮੌੜ ਹਲਕਾ ਵੀ ਬਲਕੌਰ ਸਿੰਘ ਹੋਰਾਂ ਨੂੰ ਘਰ ਵਰਗਾ ਹਲਕਾ ਹੈ, ਕੋਈ ਜਾਣ ਪਛਾਣ ਦੀ ਮੁਹਤਾਜ ਤਾਂ ਉਹ ਕਿਤੇ ਵੀ ਨਹੀਂ ਪੂਰੇ ਪੰਜਾਬ ਦੇ ਵਿੱਚ, ਤੇ ਮੌੜ ਵੀ ਉਹਨਾਂ ਦਾ ਘਰ ਵਰਗਾ ਹਲਕਾ ਆ। ਮੌੜ ਦੇ ਵਿੱਚ ਇਸ ਤਰ੍ਹਾਂ ਕਿ ਜਿਹੜੇ ਬਾਂਸਲ ਹੋਰੇ ਬਾਂਸਲ ਪਰਿਵਾਰ ਹੈ, ਪਿਛਲੀ ਵਾਰ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ ਕਾਂਗਰਸ ਦੇ ਵੱਲੋਂ, ਤੇ ਉਹਨਾਂ ਨੇ ਮਾਨਸਾ ਸਿੱਧੂ ਮੂਸੇਵਾਲਾ ਦੇ ਲਈ ਛੱਡਿਆ ਸੀ। ਉਹਨਾਂ ਨੇ ਸੈਕਰੀਫਾਈਸ ਕੀਤਾ ਸੀ ਮਾਨਸਾ ਦਾ ਸਿੱਧੂ ਮੂਸੇਵਾਲਾ ਦੇ ਲਈ, ਕਿਉਂਕਿ ਉਹ ਪਰਿਵਾਰ ਪਹਿਲਾਂ ਬੁਢਲਾਡੇ ਤੋਂ ਚੋਣ ਲੜਦਾ ਸੀ, ਫਿਰ ਮਾਨਸਾ ਤੋਂ ਲੜੀ ਉਹਨਾਂ ਨੇ ਚੋਣ, ਤਾਂ ਉਹਨਾਂ ਨੇ ਇਹ ਸੈਕਰੀਫਾਈਸ ਸਿੱਧੂ ਮੂਸੇਵਾਲਾ ਦੇ ਲਈ ਕੀਤਾ ਸੀ। ਤੇ ਕੁਰਬਾਨੀ ਕਹਿ ਸਕਦੇ ਹਾਂ ਕਿ ਉਹ ਆਪਣਾ ਹਲਕਾ ਛੱਡ ਕੇ ਮੌੜ ਚਲੇ ਗਏ। ਮੌੜ ਉਹਨਾਂ ਨੂੰ ਬੁਰੀ ਤਰ੍ਹਾਂ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ, ਮੇਰੇ ਖਿਆਲ ਤੀਜੇ ਨੰਬਰ ਤੇ ਸੀ। ਤਾਂ ਇਹ ਸਥਿਤੀਆਂ ਨੇ। ਹੁਣ ਬਚਦਾ ਮਾਨਸਾ। ਮਾਨਸੇ ਦੇ ਵਿੱਚ ਸਿੱਧੂ ਮੂਸੇਵਾਲਾ ਖੁਦ ਚੋਣ ਲੜੇ ਸੀ ਤੇ ਮਾਨਸਾ ਹਲਕਾ ਉਹਨਾਂ ਦਾ ਉਹਨਾਂ ਦੇ ਲਈ ਕਾਫੀ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਉਹ ਨਹੀਂ ਜਿੱਤ ਸਕੇ, ਪਰ ਉਹਨਾਂ ਦਾ ਘਰ ਵਰਗਾ ਹਲਕਾ ਇਹ ਵੀ ਹੈ, ਮਾਨਸਾ ਵੀ ਉਹਨਾਂ ਦੇ ਘਰ ਵਰਗਾ ਹੀ ਹੈ। ਉਹਨਾਂ ਨੂੰ ਸ਼ਹਿਰ ਵੀ ਮਾਨਸਾ ਲੱਗਦਾ ਤੇ ਮਾਨਸਾ ਦੇ ਪਹਿਲਾਂ ਵੀ ਲੜ ਚੁੱਕੇ ਨੇ, ਕਾਂਗਰਸ ਦਾ ਠੀਕ ਠਾਕ ਆਧਾਰ ਵੀ ਹੈ ਮਾਨਸਾ ਦੇ ਅੰਦਰ। ਜੇਕਰ ਪਿਛਲੀ ਵਾਰ ਦੇ ਰਿਜ਼ਲਟ ਦੀ ਗੱਲ ਕਰੀਏ ਤਾਂ ਪਿਛਲੀ ਵਾਰ ਵਿਜੇ ਸਿੰਗਲਾ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਇੱਕ ਲੱਖ ਤੇਈ ਵੋਟਾਂ ਮਿਲੀਆਂ ਸੀ, ਸਤਵੰਜਾ ਇਸ਼ਾਰੀਆ ਪੰਜ ਸੱਤ ਫੀਸਦੀ ਉਹਨਾਂ ਨੇ ਵੋਟਾਂ ਹਾਸਲ ਕਰੀਆਂ ਸੀ। ਉਧਰ ਸਿੱਧੂ ਮੂਸੇਵਾਲਾ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਲੜੇ ਸੀ, ਇਹਨਾਂ ਨੂੰ ਛੱਤੀ ਹਜ਼ਾਰ ਸੱਤ ਸੌ ਵੋਟਾਂ ਮਿਲੀਆਂ ਸੀ। ਲਗਭਗ ਤਰੇਹਠ ਹਜ਼ਾਰ ਦੇ ਫਰਕ ਦੇ ਨਾਲ ਸਿੱਧੂ ਮੂਸੇਵਾਲਾ ਇਹ ਚੋਣ ਹਾਰੇ ਸੀ। ਪ੍ਰੇਮ ਅਰੋੜਾ ਜਿਹੜੇ ਆ ਉਹ ਅਕਾਲੀ ਦਲ ਦੇ ਸੀਗੇ, ਉਹਨਾਂ ਨੂੰ ਸਤਾਈ ਹਜ਼ਾਰ ਵੋਟ ਜਿਹੜੀ ਆ ਉਹ ਮਿਲੀ ਸੀ। ਮਨੋਜ ਬਾਲਾ ਦੀ ਗੱਲ ਕਰਦੇ ਆ ਕਿ ਉਹ ਬਾਂਸਲ ਪਰਿਵਾਰ ਚੋਂ ਆਉਂਦੇ ਆ ਤੇ ਮਨੋਜ ਬਾਲਾ ਪਿਛਲੀ ਵਾਰ ਲੜੇ ਸੀ, ਉਹਨਾਂ ਨੇ ਪੰਜਾਹ ਹਜ਼ਾਰ ਵੋਟ ਮਿਲੀ ਸੀ, ਫਿਰ ਵੀ ਉਹ ਵੀਹ ਹਜ਼ਾਰ ਵੋਟ ਦੇ ਫਰਕ ਨਾਲ ਆਮ ਆਦਮੀ ਪਾਰਟੀ ਦੇ ਨਾਜਰ ਸਿੰਘ ਮਾਨਸ਼ਾਹੀਆ ਤੋਂ ਇਹ ਚੋਣ ਹਾਰ ਗਏ ਸੀ। ਪਿਛਲੀ ਵਾਰ ਸੀ ਆਮ ਆਦਮੀ ਪਾਰਟੀ ਦੀ ਪੂਰੀ ਤਰ੍ਹਾਂ ਨਾਲ ਚੜ੍ਹਤ।
ਉਸ ਤੋਂ ਪਹਿਲਾਂ ਵਾਲੇ ਰਿਜ਼ਲਟ ਦੇਖ ਲਈਏ ਤਾਂ ਪ੍ਰੇਮ ਮਿੱਤਲ ਨੂੰ ਪਚਵੰਜਾ ਹਜ਼ਾਰ ਪਈ ਸੀ ਦੋ ਹਜ਼ਾਰ ਬਾਰਾਂ 'ਚ ਤੇ ਗੁਰਪ੍ਰੀਤ ਕੌਰ ਕਾਂਗਰਸ ਦੇ ਨੂੰ ਚੁਰੰਜਾ ਹਜ਼ਾਰ ਤੇ ਸੀਪੀਆਈ ਦੇ ਹਰਦੇਵ ਅਰਸ਼ੀ ਨੂੰ ਤੀਹ ਹਜ਼ਾਰ ਵੋਟ ਪਈ ਸੀ ਤੇ ਤੇਰਾਂ ਸੌ ਵੋਟ ਦੇ ਫਰਕ ਨਾਲ ਸਾਰੀ ਇਹ ਅਕਾਲੀ ਦਲ ਉਸ ਸਮੇਂ ਸੀਟ ਜਿੱਤਿਆ ਸੀ। ਕਾਫੀ ਵੱਡਾ ਅੰਤਰ ਹੈ ਜਿਹੜਾ ਉਸ ਸਮੇਂ ਦੇਖਣ ਨੂੰ ਮਿਲਦਾ ਹੈ। ਕੁੱਲ ਮਿਲਾ ਕੇ ਇਸ ਸਮੇਂ ਮਾਨਸਾ ਇੱਕ ਢੁਕਵਾਂ ਹਲਕਾ ਉਹਨਾਂ ਦੇ ਲਈ ਹੋ ਸਕਦਾ। ਜਿਸ ਪ੍ਰਕਾਰ ਵਿਜੇ ਸਿੰਗਲਾ ਦੀ ਸ਼ਾਖ ਨੂੰ ਖੁਦ ਹੀ ਆਮ ਆਦਮੀ ਪਾਰਟੀ ਨੇ ਦਾਗ ਲਾਇਆ ਤੇ ਦੂਜਾ ਉਹਨਾਂ ਦੀ ਟਿਕਟ ਵੀ ਕਿਹਾ ਜਾਂਦਾ ਕਿ ਫਾਈਨਲ ਨਹੀਂ ਹੈਗੀ ਕਿ ਵਿਜੇਂਦਰ ਵਿਜੇ ਸਿੰਗਲਾ ਹੀ ਟਿਕਟ ਲੜਨਗੇ, ਕਿਉਂਕਿ ਉੱਥੋਂ ਸਿੱਧੂ ਮੂਸੇਵਾਲਾ ਦਾ ਕਾਂਗਰਸ 'ਚ ਵਿਰੋਧ ਕਰਨ ਵਾਲੇ ਇੱਕ ਨੌਜਵਾਨ ਆਗੂ ਨੂੰ ਲਿਆਂਦਾ ਗਿਆ, ਉਹ ਬੜੀ ਤਿਆਰੀ ਕਰ ਰਹੇ ਨੇ ਤੇ ਕਿਹਾ ਜਾਂਦਾ ਕਿ ਖਾਸ ਮੰਤਰੀ ਦਾ ਇੱਕ ਦਾ ਹੱਥ ਹੈ ਉਹਨਾਂ ਦੇ ਸਿਰ ਦੇ ਉੱਤੇ ਤੇ ਬੜਾ ਜ਼ੋਰ ਅਜਮਾਇਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਉਹਨਾਂ ਦੇ ਲਈ ਤੇ ਉਹ ਉਹਨਾਂ ਨੂੰ ਟਿਕਟ ਦੇਣ ਦੀਆਂ ਪੂਰੀਆਂ ਤਿਆਰੀਆਂ ਨੇ ਤੇ ਉਹ ਆਪ ਵੀ ਜੱਦੋ-ਜਹਿਦ 'ਚ ਨੇ, ਉਹ ਉਹ ਚੋਣ ਲੜ ਸਕਦੇ ਨੇ। ਦੂਜੇ ਪਾਸੇ ਇਹ ਹੋ ਸਕਦਾ ਕਿ ਮਾਨਸਾ ਜਿਹੜਾ ਆ, ਮਾਨਸਾ ਦੇ ਵਿੱਚ ਕਾਂਗਰਸ ਦੀ ਦੇਖੋ ਨਾ ਨਾ ਕਰਦੇ ਤੀਹ ਪੈਂਤੀ ਹਜ਼ਾਰ ਵੋਟ ਤਾਂ ਹੈ ਹੀ ਹੈ ਤੇ ਲੋਕ ਕਿੰਨਾ ਕੁ ਸਾਥ ਦਿੰਦੇ ਆ ਇਹ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਆਮ ਆਦਮੀ ਪਾਰਟੀ ਦੀ ਲੋਕਪ੍ਰਿਅਤਾ ਮਾਨਸਾ ਵਿਧਾਨ ਸਭਾ ਹਲਕੇ ਦੇ ਵਿੱਚ ਉਸ ਪ੍ਰਕਾਰ ਦੀ ਨਹੀਂ ਹੈ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਸੀ। ਦੋ ਹਜ਼ਾਰ ਬਾਈ ਵਾਲੀ ਲੋਕਪ੍ਰਿਅਤਾ ਘਟੀ ਹੈ। ਕੱਲ੍ਹ ਵੀ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਨਾਲ ਵਿਜੇਂਦਰ ਵਿਜੇ ਸਿੰਗਲਾ ਨੂੰ ਜਿਹੜਾ ਉਹ ਸਵਾਲ ਪੁੱਛੇ ਗਏ ਤੇ ਉੱਥੇ ਇੱਕ ਅਧਿਆਪਕ ਦੀ ਪੁਲਿਸ ਨੇ ਤੇ ਕੁਝ ਲੋਕਾਂ ਨੇ ਕੁੱਟਮਾਰ ਕੀਤੀ, ਯਾਨੀ ਕਿ ਲੋਕ ਸਵਾਲ ਪੁੱਛਣ ਲੱਗ ਗਏ। ਤਾਂ ਇਹ ਹਿਸਾਬ ਹੈ, ਕੁੱਲ ਮਿਲਾ ਕੇ ਮਾਨਸਾ ਹਲਕਾ ਸੂਟੇਬਲ ਹੈ ਜੇ ਦੇਖਿਆ ਜਾਵੇ। ਬਾਕੀ ਤਾਂ ਹੁਣ ਕਾਂਗਰਸ ਨੇ ਤੈਅ ਕਰਨਾ ਤੇ ਬਲਕੌਰ ਸਿੰਘ ਨੇ ਤੈਅ ਕਰਨਾ ਕਿ ਉਹਨਾਂ ਨੇ ਕਿਹੜੇ ਹਲਕੇ ਤੋਂ ਲੜਨਾ। ਮੈਨੂੰ ਇੰਝ ਲੱਗਦਾ ਕਿ ਬਲਕੌਰ ਸਿੰਘ ਜਿਹੜੇ ਹਲਕੇ ਤੇ ਹੱਥ ਰੱਖਣਗੇ ਉਹ ਕੋਸ਼ਿਸ਼ ਕੀਤੀ ਜਾਊਗੀ ਕਿ ਉਹਨਾਂ ਨੂੰ ਦੇ ਦਿੱਤਾ ਜਾਵੇ। ਹੁਣ ਉਹਨਾਂ ਕੋਲੇ ਹਲਕੇ ਤਿੰਨ ਗਿਣਾਏ ਨੇ, ਮੈਂ ਚੌਥਾ ਇੱਕ ਹਲਕਾ ਹੋਰ ਵੀ ਹੈ, ਜੇ ਉਹ ਲੋ ਚੋਣ ਲੜਨ ਦੀ ਇੱਛਾ ਜ਼ਾਹਰ ਕਰਦੇ ਨੇ ਤਾਂ ਉਹ ਰਾਮਪੁਰਾ ਫੂਲ ਹੈ, ਪਰ ਉਹਦੇ ਵਿੱਚ ਕਾਫੀ ਚਾਂਸ ਘੱਟ ਨੇ। ਮੈਨੂੰ ਇੰਝ ਲੱਗਦਾ ਕਿ ਇਹ ਤਿੰਨਾਂ ਹਲਕਿਆਂ ਚੋਂ ਮੋਫਰ ਪਰਿਵਾਰ ਦਾ ਪਿੱਛੇ ਹਟਣਾ ਨਾਮੁਮਕਿਨ ਹੈ। ਇਹ ਕਹਿ ਦੇਣਾ, ਸੋਚਣਾ ਵੀ ਕਾਫੀ ਵੱਡੀ ਗਲਤੀ ਹੋ ਸਕਦੀ ਹੈ ਕਿ ਮੋਫਰ ਪਰਿਵਾਰ ਦੀ ਟਿਕਟ ਕੱਟੀ ਜਾਊਗੀ। ਜੇ ਕੱਟੀ ਜਾਂਦੀ ਹੈ ਤਾਂ ਕਾਂਗਰਸ ਦੇ ਅੰਦਰ ਇਸ ਜਿਹੜਾ ਮਾਨਸਾ ਜ਼ਿਲ੍ਹਾ ਦੇ ਵਿੱਚ ਵੱਡੀ ਬਗਾਵਤ ਵੀ ਹੋ ਸਕਦੀ ਹੈ। ਤੇ ਮਨੋਜ ਬਾਲਾ ਨੇ ਮਨੋਜ ਬਾਲਾ ਨੇ ਪਹਿਲਾਂ ਵੀ ਕੁਰਬਾਨੀ ਦਿੱਤੀ ਸੀਗੀ, ਉਹ ਮੇਰੇ ਖਿਆਲ 'ਚ ਹੁਣ ਕੰਮ ਵੀ ਮੌੜ 'ਚ ਹੀ ਕਰ ਰਹੇ ਨੇ ਤੇ ਇਸ ਕਰਕੇ ਉਹ ਮੌੜ ਤੋਂ ਹੀ ਜਾਣਗੇ ਤੇ ਮਾਨਸਾ ਤੋਂ ਹੀ ਜਿਹੜਾ ਇੱਕ ਵਾਰ ਫਿਰ, ਕਿਉਂਕਿ ਮਾਨਸਾ ਦੀ ਧਰਤੀ ਤੇ ਖੜ੍ਹ ਕੇ ਇਹ ਬਿਆਨ ਬਲਕੌਰ ਸਿੰਘ ਹੋਰਾਂ ਨੇ ਦਿੱਤਾ ਹੈ, ਤਾਂ ਮਾਨਸਾ ਹਲਕਾ ਸੂਟੇਬਲ ਹੈ। ਸਿੱਧੂ ਮੂਸੇਵਾਲਾ ਵੀ ਚੋਣ ਲੜੇ ਸੀ ਤੇ ਉਹਨਾਂ ਲਈ ਸਾਜ਼ਗਾਰ ਵੀ ਹੋ ਸਕਦਾ ਹੈ ਜੇ ਚੋਣ ਲੜਨਗੇ, ਕਿਉਂਕਿ ਉਹਨਾਂ ਨੇ ਕੀਤਾ ਕਿਹਾ ਤਾਂ ਹੈ ਹੀ ਹੈ ਹੁਣ ਚੋਣ ਲੜਨੀ ਹੈ, ਤਾਂ ਉਹ ਮਾਨਸਾ ਹਲਕਾ ਉਹਨਾਂ ਦੇ ਲਈ ਹੋ ਸਕਦਾ ਹੈ ਤੇ ਇੱਥੋਂ ਚੋਣ ਲੜੀ ਜਾ ਸਕਦੀ ਹੈ। ਫਿਲਹਾਲ ਬਾਕੀ ਕਾਂਗਰਸ ਦੇ ਹੱਥ 'ਚ ਹੈ, ਕਾਂਗਰਸ ਨੇ ਕਿੱਥੋਂ ਕਿਹਨੂੰ ਟਿਕਟ ਦੇਣੀ ਹੈ ਇਹ ਤਾਂ ਸਮੇਂ ਤੇ ਪਤਾ ਲੱਗੇਗਾ।